ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਤਿੰਨ ਪ੍ਰਸੰਗ ਸਰਵਣ ਕਰ ਚੁੱਕੇ ਹੋ, ਜੋ ਚੌਥਾ ਪ੍ਰਸੰਗ ਆਰੰਭ ਕਰਨ ਜਾ ਰਹੇ ਹਾਂ, ਜੋ ਆਪ ਜੀ ਨੇ ਪਿਛਲੇ ਪ੍ਰਸੰਗ ਵਿੱਚ ਸਰਵਣ ਕੀਤਾ ਸੀ ਕਿ ਉਸ ਪੱਤਰੀ ਨੂੰ ਪੜ੍ਹਨ ਵਾਲਾ ਸਿੱਖ ਜੋ ਸੁਲਤਾਨਪੁਰ ਲੋਧੀ ਵਿੱਚ ਰਹਿੰਦਾ ਸੀ, ਭਾਈ ਪੈੜਾ ਮੋਖਾ, ਸੋ ਸਿੱਖ ਪਹੁੰਚੇ ਹਨ, ਉਸ ਨੂੰ ਬੁਲਾ ਕਰ ਲਿਆਂਦਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਚਰਨਾਂ ਵਿੱਚ ਆ ਕੇ ਉਸਨੇ ਨਮਸਕਾਰ ਕੀਤੀ, ਹੱਥ ਜੋੜ ਕੇ ਬੈਠ ਗਿਆ ਅਤੇ ਆਖਿਆ ਕਿ ਸਤਿਗੁਰੂ ਜੀ, ਆਪ ਜੀ ਹੁਕਮ ਕਰੋ, ਦਾਸ ਵਾਸਤੇ ਕੀ ਹੁਕਮ ਹੈ? ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ, ਤੈਨੂੰ ਸੰਸਕ੍ਰਿਤ ਦਾ ਵੀ ਗਿਆਨ ਹੈ, ਗੁਰਮੁਖੀ ਭਾਸ਼ਾ ਦਾ ਵੀ ਗਿਆਨ ਹੈ। ਆ ਜੋ ਜਨਮ ਪੱਤਰੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆ ਪਈ ਹੈ ਜੋ ਦਾਸ ਦੇ ਹੱਥਾਂ ਵਿੱਚ, ਸੋ ਆਪ ਜੀ ਇਸ ਪੱਤਰੀ ਨੂੰ ਚੰਗੀ ਚੰਗੀ ਤਰ੍ਹਾਂ ਪੜ੍ਹ ਕੇ ਗੁਰਮੁਖੀ ਵਿੱਚ ਇਸ ਨੂੰ ਲਿਖਣਾ ਕਰੋ ਤਾਂ ਕਿ ਸਿੱਖ ਸੰਗਤਾਂ ਇਸ ਨੂੰ ਪੜ੍ਹ ਸੁਣ ਕੇ ਨਿਹਾਲ ਹੋ ਜਾਣ, ਮੈਂ ਵੀ ਧੰਨ ਹੋ ਜਾਵਾਂਗਾ। ਤੋ ਮੇਰੇ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਨੂੰ ਆਪ ਜੀ ਸੋ ਪੜ੍ਹ ਕੇ ਗੁਰਮੁਖੀ ਵਿੱਚ ਲਿਖਣਾ ਕਰੋ। ਸਤਿਗੁਰੂ ਮਹਾਰਾਜ ਦਾ ਹੁਕਮ ਮੰਨ ਕੇ ਭਾਈ ਪੈੜਾ ਮੋਖਾ ਨਾਮੀ ਖੱਤਰੀ ਸੁਲਤਾਨਪੁਰ ਦਾ ਵਾਸੀ, ਸੋ ਉਹਦੇ ਵਾਸਤੇ ਕਾਗਜ਼ ਆ ਗਿਆ, ਕਲਮ ਦਵਾਤ ਆ ਗਈ, ਸਿਆਹੀ ਆ ਗਈ। ਸੋ ਜਨਮ ਪੱਤਰੀ ਖੋਲ੍ਹ ਕੇ ਉਸਨੇ ਪਹਿਲਾਂ ਮੱਥਾ ਟੇਕਿਆ, ਸੀਸ 'ਤੇ ਰੱਖੀ, ਅਦਬ ਕੀਤਾ, ਸਤਿਕਾਰ ਕੀਤਾ। ਉਪਰੰਤ ਉਸ ਜਨਮ ਪੱਤਰੀ ਨੂੰ ਸੰਸਕ੍ਰਿਤ ਤੋਂ ਗੁਰਮੁਖੀ ਵਿੱਚ ਲਿਖਣਾ ਆਰੰਭ ਕੀਤਾ ਅਤੇ ਉਸ ਸਮੇਂ ਸਤਿਗੁਰੂ ਮਹਾਰਾਜ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਅਤੇ ਨਾਲ ਉੱਚੀ ਜਗ੍ਹਾ 'ਤੇ ਬਿਰਾਜਮਾਨ ਬਾਬਾ ਬੁੱਢਾ ਜੀ ਖਡੂਰ ਸਾਹਿਬ ਵਿਖੇ ਅਤੇ ਨਾਲ ਐਸੇ ਮੁਖੀ ਗੁਰਸਿੱਖ ਭਾਈ ਪੈੜਾ ਮੋਖਾ ਜੀ, ਗੁਰੂ ਅਮਰਦਾਸ ਮਹਾਰਾਜ ਜੀ ਅਤੇ ਭਾਈ ਪਾਰੋ ਜੀ, ਭਾਈ ਜੁਲਕਾ ਧਿੰਗਾ ਨਾਈ, ਇਸ ਤਰ੍ਹਾਂ ਬੇਅੰਤ ਭਾਈ ਜੀਵਾ ਜੀ ਜੋ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਲੰਗਰ ਬਣਾਉਂਦੇ ਸਨ। ਸੋ ਸਾਰੀਆਂ ਹੋਰ ਬੇਅੰਤ ਸਿੱਖ ਸੰਗਤਾਂ ਸੰਗਤ ਦੇ ਰੂਪ 'ਚ ਸਾਹਮਣੇ ਬਿਰਾਜਮਾਨ ਹੋ ਗਈਆਂ ਅਤੇ ਭਾਈ ਬਾਲਾ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਹੁਕਮ ਪਾ ਕੇ ਇਹ ਜਨਮ ਕਥਾ ਨੂੰ ਆਰੰਭ ਕਰਨ ਲੱਗੇ ਨੇ।
ਤੇ ਭਾਈ ਬਾਲਾ ਜੀ ਆਖਣ ਲੱਗੇ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਆਪ ਜੀ ਦਾ ਹੁਕਮ ਹੈ। ਸੋ ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ ਬਾਲਾ ਜੀ, ਸਿੱਖ ਸੰਗਤਾਂ ਨੂੰ ਆਪ ਜੀ ਸਰਵਣ ਕਰਾਓ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੀ ਜਨਮ ਕਥਾ। ਸੋ ਉਸ ਸਮੇਂ ਭਾਈ ਬਾਲਾ ਜੀ ਉਚਾਰਨ ਲੱਗੇ ਕਿ ਹੇ ਸਤਿਗੁਰੂ ਜੀ, ਭਾਰਤ ਨੌ ਖੰਡ ਪ੍ਰਿਥਵੀ ਵਿੱਚੋਂ ਸਰਬ ਸ਼੍ਰੇਸ਼ਠ ਹੈ। ਇਸ ਵਿਖੇ ਬੜਾ ਸੁਹਾਵਣਾ ਪੰਜਾਬ ਦੇਸ਼ ਹੈ। ਇਸ ਪੰਜਾਬ ਵਿੱਚ ਗਊਆਂ ਮਹੀਆਂ ਨਦੀਆਂ ਵਾਂਗ ਦੁੱਧ ਦੇਣ ਵਾਲੀਆਂ ਹਨ। ਪੁਰਸ਼ ਇਸਤਰੀਆਂ ਸੁਧੇ ਨਿਰਛਲ ਭਜਨ ਪਰਾਇਣੀ ਹਨ। ਇਸ ਬਾਗ ਦੇ ਇਲਾਕੇ ਵਿੱਚ ਤਲਵੰਡੀ ਨਾਮ ਗ੍ਰਾਮ ਬਹੁਤ ਸੁੰਦਰ ਸੋਭਨੀਕ ਹੋ ਰਿਹਾ ਹੈ, ਜਿਸ ਦੇ ਚਾਰੇ ਪਾਸੇ ਬਾਗ ਬਗੀਚਿਆਂ ਦੀ ਸੁੰਦਰਤਾ ਸ਼ੋਭਾ ਪਾ ਰਹੀ ਹੈ। ਇੱਥੇ ਹਰ ਪ੍ਰਕਾਰ ਦੇ ਕਾਰੀਗਰ, ਸ਼ਾਹੂਕਾਰ, ਵਪਾਰੀ, ਬਾਣੀਏ, ਸੁਦਾਗਰ, ਖੱਤਰੀ, ਬ੍ਰਾਹਮਣ ਵਸਦੇ ਹਨ। ਇੱਥੇ ਹੀ ਬੇਦੀ ਬੰਸ ਦੇ ਵਿੱਚ ਧਨੀ ਤੇ ਮਾਲਦਾਰ ਰਹਿੰਦੇ ਹਨ। ਇਹਨਾਂ ਬੇਦੀਆਂ ਦੀ ਕੁਲ ਵਿੱਚ ਇੱਕ ਭਾਈ ਸ਼ਿਵਰਾਮ ਜੀ ਹੋਏ ਹਨ। ਬੜਾ ਗੁਣ ਗ੍ਰਾਹੀ ਤੇ ਸਤਵਾਦੀ ਸੰਤ ਸੇਵੀ ਹੋਇਆ ਹੋਇਆ ਹੈ। ਇਸ ਦੇ ਘਰ ਪਤੀਵਰਤਾ ਬਨਾਰਸੀ ਨਾਮੀ ਬੀਬੀ ਇਸਤਰੀ ਸੀ। ਇਸ ਦੇ ਉਦਰ ਤੋਂ ਹੀ ਸ਼ਿਵਰਾਮ ਜੀ ਦੇ ਗ੍ਰਹਿ ਵਿਖੇ ਪੁੱਤਰ ਉਹਨਾਂ ਦੇ ਕਲਿਆਣ ਚੰਦ ਜੀ ਅਤੇ ਭਾਈ ਲਾਲ ਚੰਦ ਜੀ ਹੋਏ ਹਨ। ਸੋ ਤਲਵੰਡੀ ਵਿਖੇ ਦੇ ਇਲਾਕੇ ਦੀ ਪਟਵਾਰ ਦਾ ਕੰਮ ਕਰਨ ਲੱਗੇ, ਕਿਉਂਕਿ ਰਾਏ ਬੁਲਾਰ ਜੋ ਉੱਥੋਂ ਦਾ ਹਾਕਮ ਸੀ, ਉਹਨਾਂ ਦਾ ਬਹੁਤ ਪਿਆਰਾ ਸੀ ਅਤੇ ਭਰਾਵਾਂ ਵਾਂਗ ਜਾਣਦਾ ਸੀ। ਕਾਲੂ ਜੀ ਦੀ ਇਸਤਰੀ ਜੋ ਗੁਣਾਂ ਦੀ ਖਜ਼ਾਨਾ ਸਨ, ਸੁਸ਼ੀਲਤਾ ਦੇ ਘਰ ਸ਼ਾਂਤੀ ਮੂਰਤ, ਪਤੀਵਰਤਾ ਆਦਿ ਸਰਬ ਗੁਣਾ ਸੰਪੰਨ ਸਨ। ਉਸ ਦੇ ਗ੍ਰਹਿ ਵਿਖੇ ਪਹਿਲੇ ਇੱਕ ਸਪੁੱਤਰੀ ਜਨਮੀ, ਜਿਸ ਦਾ ਨਾਮ ਸੀ ਬੇਬੇ ਨਾਨਕੀ। ਉਪਰੰਤ ਸੰਮਤ ਪੰਦਰਾਂ ਸੌ ਛੱਬੀ ਬਿਕਰਮੀ ਕੱਤਕ ਦੀ ਪੂਰਨਮਾਸ਼ੀ ਨੂੰ ਇੱਕ ਘੜੀ ਦੋ ਪਹਿਰ ਰਾਤ ਬੀਤੇ ਮਹਿਤਾ ਕਲਿਆਣ ਚੰਦ ਜੀ ਦੇ ਗ੍ਰਹਿ ਵਿਖੇ ਬਾਲਕ ਪ੍ਰਗਟ ਹੋਇਆ। ਇਹ ਸੁਭਾਗ ਖਬਰ ਦਾਸੀ ਨੇ, ਜਿਹਦਾ ਨਾਮ ਤੁਲਸਾ ਸੀ, ਆ ਕੇ ਮਹਿਤਾ ਕਲਿਆਣ ਨੂੰ ਦਾਸ ਜੀ ਨੂੰ ਦੱਸਣਾ ਕੀਤੀ। ਇਹ ਸੁਣ ਕੇ ਪ੍ਰਸੰਨ ਹੋਇਆ ਕਿ ਕਿਸੇ ਜਿਵੇਂ ਕੰਗਾਲ ਨੂੰ ਨੌ ਨਿਧਾਂ ਪ੍ਰਾਪਤ ਹੋ ਜਾਂਦੀਆਂ ਨੇ। ਉਸ ਸਮੇਂ ਮਹਿਤਾ ਕਲਿਆਣ ਦਾਸ ਜੀ ਤੇ ਸਾਰੇ ਨਗਰ ਵਿੱਚ ਬੜੇ ਉਤਸ਼ਾਹ ਮਨਾਏ ਗਏ।
ਮਕਾਨ ਸਜਾਏ ਗਏ, ਰੌਸ਼ਨੀ ਦੇ ਦੀਪਮਾਲਾ ਕੀਤੀ ਗਈ, ਗਰੀਬਾਂ ਨੂੰ ਮਨ ਭਾਉਂਦਾ ਦਾਨ ਦੇ ਕੇ ਤ੍ਰਿਪਤ ਕੀਤਾ, ਘਰ ਘਰ ਖੁਸ਼ੀਆਂ ਮਨਾਈਆਂ ਗਈਆਂ। ਬਾਲਾ ਜੀ ਉਚਾਰ ਰਹੇ ਹਨ ਕਿ ਸਤਿਗੁਰੂ ਜੀ ਦਿਨ ਚੜ੍ਹੇ। ਮਹਿਤਾ ਕਲਿਆਣ ਦਾਸ ਜੀ ਨੇ ਹਰਦਿਆਲ ਪੰਡਤ ਜੀ ਨੂੰ ਸੱਦ ਕੇ ਕਿਹਾ ਕਿ ਇਸ ਬਾਲਕ ਦੀ ਜਨਮ ਪੱਤਰੀ ਬਣਾ ਕੇ ਨਾਮ ਧਰੋ। ਤਾਂ ਪੰਡਤ ਨੇ ਕਿਹਾ ਜੀ ਕਿ ਦਾਈ ਜੋ ਜਿਸ ਦਾ ਨਾਮ ਦੌਲਤਾਂ ਸੀ ਉਸ ਪਾਸੋਂ ਪੁੱਛੀਏ ਕਿ ਜਨਮ ਵੇਲੇ ਬਾਲਕ ਕੀ ਸ਼ਬਦ ਲੈ ਕੇ ਜਨਮੇ ਹਨ, ਜਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੁਖ ਵਿੱਚੋਂ ਕਿਹੜਾ ਸ਼ਬਦ ਉਚਾਰਨ ਕੀਤਾ ਹੈ। ਤਦ ਦੌਲਤਾਂ ਨਾਮੀ ਦਾਈ ਵੀ ਸੱਦਣ ਪਰ ਆ ਪਹੁੰਚੀ। ਪੰਡਤ ਜੀ ਦੇ ਪੁੱਛਣ ਤੇ ਕਹਿਣ ਲੱਗੀ ਕਿ ਪੰਡਤ ਜੀ, ਮੇਰੇ ਹੱਥੋਂ ਕਈ ਬਾਲਕ ਜਨਮੇ ਹਨ, ਮੇਰਾ ਇਹ ਅਨੋਖਾ ਹੀ ਕੌਤਕ ਹੋਇਆ ਮੇਰੇ ਹੱਥਾਂ ਦੇ ਵਿੱਚ, ਕਿਉਂਕਿ ਹੋਰ ਬਾਲਕ ਤਾਂ ਜਨਮ ਦੇ ਰੋਂਦੇ ਹਨ, ਪਰ ਇਹਨਾਂ ਦਾ ਚਿਹਰਾ ਹੱਸੂ ਹੱਸੂ ਕਰਦਾ ਸੀ। ਇਸ ਦੇ ਪੈਦਾ ਹੋਣ ਪਰ ਸਾਰੇ ਕਮਰੇ ਵਿੱਚੋਂ ਪ੍ਰਕਾਸ਼ ਹੋ ਗਿਆ, ਮਾਨੋ ਚਾਨਣਾ ਹੀ ਚਾਨਣਾ ਨਜ਼ਰ ਆਉਂਦਾ ਸੀ। ਇਹ ਸੁਣ ਕੇ ਚੰਗੇ ਲਗਨ ਵਿਚਾਰ ਕੇ ਪੰਡਤ ਨੇ ਜਾਣਿਆ ਕਿ ਇਹ ਕੋਈ ਅਵਤਾਰੀ ਜੀਵ ਹੈ ਜਾਂ ਚੱਕਰਵਰਤੀ ਰਾਜਾ ਹੋਵੇਗਾ। ਇਹ ਸੋਚ ਕੇ ਬਾਲਕ ਦੇ ਦਰਸ਼ਨ ਕਰਨੇ ਚਾਹੇ ਤਾਂ ਉਸ ਦੀ ਇੱਛਾ ਅਨੁਸਾਰ ਦਾਈ ਦੌਲਤਾਂ ਬਾਹਰ ਲੈ ਆਈ। ਪੰਡਤ ਜੀ ਨੇ ਜਦ ਇਹਨਾਂ ਦੇ ਸਾਰੇ ਲੱਛਣ ਅਵਤਾਰਾਂ ਵਾਲੇ ਦੇਖੇ ਤਾਂ ਆਪਣੇ ਧੰਨ ਭਾਗ ਜਾਣ ਕੇ ਫੌਰਨ ਹੀ ਉੱਠ ਖੜੋਤੇ ਤੇ ਨਿਮਰਤਾ ਸਹਿਤ ਨਮਸਕਾਰ ਕਰਕੇ ਮਹਿਤਾ ਕਲਿਆਣ ਦਾਸ ਜੀ ਨੂੰ ਕਹਿਣ ਲੱਗੇ ਕਿ ਹੇ ਮਹਿਤਾ ਜੀ, ਤੁਹਾਡਾ ਸੁਪੁੱਤਰ ਬੜੇ ਭਾਗਾਂ ਵਾਲਾ ਹੈ। ਇਸ ਤਰ੍ਹਾਂ ਚੰਗੀ ਸੋਚ ਵਿਚਾਰ ਕੇ ਮੈਂ ਤੇਰ੍ਹਵੇਂ ਦਿਨ ਆਵਾਂਗਾ ਤੇ ਨਾਮ ਰੱਖਾਂਗਾ। ਇਹ ਕਹਿ ਕੇ ਪੰਡਤ ਜੀ ਚਲੇ ਗਏ। ਮਹਿਤਾ ਕਲਿਆਣ ਦਾਸ ਜੀ ਨੇ ਪੰਡਤ ਜੀ ਦਾ ਬੜਾ ਸਤਿਕਾਰ ਕੀਤਾ, ਮਨ ਭਾਉਂਦੇ ਦਾਨ ਕੀਤੇ ਗਏ। ਔਰ ਇੱਧਰ ਆਪਣੀ ਕੁਲ ਰੀਤੀ ਅਨੁਸਾਰ ਤੇਰ੍ਹਾਂ ਦਿਨ ਕਾਰ ਵਿਵਹਾਰ ਤੇ ਆਨੰਦ ਮੰਗਲਾਚਾਰ ਹੁੰਦੇ ਰਹੇ। ਤੇਰ੍ਹਵੇਂ ਦਿਨ ਪੰਡਤ ਨੇ ਆ ਕੇ ਬਾਲਕ ਦਾ ਨਾਮ ਗ੍ਰਹਿਾਂ ਨਛੱਤਰਾਂ ਨੂੰ ਵਿਚਾਰ ਕੇ ਨਾਨਕ ਰੱਖਿਆ। ਕਾਲੀ ਜੀ ਨੇ ਕਿਹਾ ਕਿ ਇਹ ਨਾਮ ਤਾਂ ਹਿੰਦੂ ਮੁਸਲਮਾਨ ਦਾ ਸਾਂਝਾ ਜਿਹਾ ਹੈ, ਤੁਸਾਂ ਕਿਉਂ ਰੱਖਿਆ ਹੈ? ਤਾਂ ਪੰਡਤ ਜੀ ਨੇ ਕਿਹਾ ਕਿ ਮਹਿਤਾ ਜੀ, ਇਹ ਐਸੇ ਹੋਣਗੇ ਜੋ ਹਿੰਦੂਆਂ ਅਤੇ ਮੁਸਲਮਾਨਾਂ ਦੇ ਸਾਂਝੇ ਹੋਣਗੇ। ਸੋ ਨਾ ਅਨਕ ਕਿਸੇ ਦੂਜੇ ਦਾ ਭੇਦਭਾਵ ਨਹੀਂ ਹੋਵੇਗਾ। ਇਹਨਾਂ ਨੂੰ ਹਿੰਦੂ ਵੀ ਅਤੇ ਮੁਸਲਮਾਨ ਵੀ ਸਾਰੇ ਹੀ ਮੰਨਣਗੇ। ਇਸ ਤਰ੍ਹਾਂ ਦੇ ਚਰਨ ਕਮਲਾਂ ਰੂਪੀ ਜਹਾਜ਼ ਦੇ ਆਸਰੇ ਸੰਸਾਰੀ ਜੀਵ ਤਰਨਗੇ। ਇਹ ਜਗਤ ਗੁਰੂ ਅਖਵਾਵੇਗਾ। ਸੋ ਮੈਂ ਇਸੇ ਲਈ ਸੋਚ ਵਿਚਾਰ ਕੇ ਸਾਂਝਾ ਨਾਮ ਨਾਨਕ ਰੱਖਿਆ ਹੈ। ਇਸ ਦਾ ਅਰਥ ਹੈ ਨਾ ਅਨਕ, ਅਰਥਾਤ ਨਹੀਂ ਹੈ ਜਿਸ ਦੇ ਵਿੱਚ ਦਵੈਤ ਭਾਵ ਅਥਵਾ ਜੋ ਦੁੱਖਾਂ ਕਲੇਸ਼ਾਂ ਤੋਂ ਰਹਿਤ ਹੈ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਬੜੇ ਪ੍ਰਸੰਨ ਹੋਏ ਅਤੇ ਬਹੁਤ ਸਾਰਾ ਧਨ ਪਦਾਰਥ ਦੇ ਕੇ ਪੰਡਤ ਜੀ ਨੂੰ ਵਿਦਾ ਕੀਤਾ। ਅਤੇ ਪੰਡਤ ਜੀ ਨੇ ਆਖਿਆ ਕਿ ਐ ਮੇਰੇ ਰੱਬ, ਐ ਪਰਮੇਸ਼ਰ, ਕਿਰਪਾ ਕਰੀਂ, ਮੈਂ ਹੁਣ ਬਿਰਧ ਅਵਸਥਾ ਵਿੱਚ ਪਹੁੰਚ ਚੁੱਕਾ ਹਾਂ। ਸੋ ਐਸੀ ਕਿਰਪਾ ਕਰਨੀ ਕਿ ਜਦੋਂ ਵੱਡੇ ਹੋ ਕੇ ਇਹ ਬਾਲਕ ਨਾਨਕ ਬੇਅੰਤ ਤਰ੍ਹਾਂ ਦੇ ਕੌਤਕ ਕਰਕੇ ਵਿਖਾਵੇਗਾ, ਉਹ ਕੌਤਕ ਮੈਂ ਵੇਖ ਸਕਾਂ। ਸੋ ਕਿਰਪਾ ਕਰਨੀ, ਮੈਨੂੰ ਐਸੀ ਜ਼ਿੰਦਗੀ ਦੇਣੀ, ਸਵਾਸ ਦੇਣੇ। ਸੋ ਇਸ ਤਰ੍ਹਾਂ ਪੰਡਤ ਜੀ ਧਨ ਪਦਾਰਥ ਲੈ ਕੇ ਅਦਬ ਸਤਿਕਾਰ ਜੋ ਮਹਿਤਾ ਕਲਿਆਣ ਦਾਸ ਜੀ ਨੇ ਕੀਤਾ, ਸੋ ਆਪਣੇ ਘਰ ਚਲੇ ਜਾਂਦੇ ਹਨ। ਭਾਈ ਬਾਲਾ ਜੀ ਉਚਾਰਦੇ ਰਹੇ ਕਿ ਹੇ ਸਤਿਗੁਰੂ ਜੀ, ਬਾਲਕ ਅਵਸਥਾ ਵਿੱਚ ਸਤਿਗੁਰੂ ਜੀ ਬਾਲਕਾਂ ਨਾਲ ਖੇਡਦੇ ਹੋਏ ਬਹੁਤ ਪਿਆਰੇ ਲੱਗਦੇ ਸਨ। ਵਿਹੜੇ ਵਿੱਚ ਜਦ ਠੁਮਕ ਠੁਮਕ ਤੁਰਨ ਦਾ, ਤਦ ਦੋ ਚਾਰ ਕਦਮਾਂ ਚੱਲ ਕੇ ਡਿੱਗ ਪੈਣ, ਫਿਰ ਉੱਠ ਕੇ ਤੁਰ ਪੈਣ। ਪਿੱਛੇ ਪਿੱਛੇ ਮਾਤਾ ਜੀ ਉਹਨਾਂ ਦਾ ਸਰੂਪ ਅਤੇ ਲੀਲਾ ਦੇਖ ਕੇ ਬੜੇ ਪ੍ਰਸੰਨ ਹੁੰਦੇ ਸਨ। ਅਤੇ ਫਿਰ ਉਹਨਾਂ ਨੂੰ ਚੁੱਕ ਕੇ ਪਲੋਸਣਾ, ਸੋ ਝਾੜਨਾ, ਫਿਰ ਤੁਰਨ ਲਈ ਖੜ੍ਹਾ ਕਰ ਦਿੰਦੀ। ਇਸ ਤਰ੍ਹਾਂ ਨਾਲ ਜਦ ਸਤਿਗੁਰਾਂ ਦੀ ਥਕਾਵਟ ਦੂਰ ਹੋ ਗਈ ਜਾਣ ਦੀ, ਤਦ ਮਿੱਟੀ ਘੱਟਾ ਝਾੜ ਕੇ ਪਲੰਘ ਪਰ ਲਿਆ ਬਿਠਾਉਂਦੀ। ਪਰ ਉਹ ਬਾਲਕ ਸੁਭਾਅ ਅਨੁਸਾਰ ਕਦੇ ਸਿਰਹਾਣੇ 'ਤੇ ਕਦੇ ਪੁਆਂਦੀ ਵੱਲੋਂ ਉੱਤਰਨ ਨੂੰ ਕਾਹਲੇ ਪੈਂਦੇ, ਜਿਸ ਨੂੰ ਦੇਖ ਕੇ ਡਿੱਗਣ ਦੇ ਡਰ ਤੋਂ ਮਾਤਾ ਜੀ ਫੇਰ ਜ਼ਮੀਨ ਪਰ ਉਤਾਰ ਦਿੰਦੇ। ਤਦ ਇਹ ਹੌਲੀ ਹੌਲੀ ਬਾਹਰ ਵਾਲੇ ਦਰਵਾਜ਼ੇ ਨੂੰ ਫੜ ਕੇ ਝਾ ਬਿੱਲੀਆਂ ਖੇਲ ਖੇਲ ਕੇ ਖਿੜ ਖਿੜ ਕੇ ਹੱਸਦੇ। ਇਸ ਪ੍ਰਕਾਰ ਸਾਰਾ ਦਿਨ ਹੋਰ ਬੇਅੰਤ ਕੌਤਕ ਕਰਦੇ ਰਹਿੰਦੇ, ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਮਾਤਾ ਜੀ ਅਤੇ ਹੋਰ ਸੰਬੰਧੀ ਪਰਮ ਆਨੰਦ ਨੂੰ ਪ੍ਰਾਪਤ ਹੁੰਦੇ।
ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪੰਜ ਵਰਸ਼ ਦੇ ਹੋਏ, ਤਦ ਬਾਲਕਾਂ ਨਾਲ ਬਾਹਰ ਖੇਲਣ ਚੱਲੇ ਜਾਇਆ ਕਰਨ ਅਤੇ ਮਾਤਾ ਜੀ ਦੇਖਦੇ ਹੀ ਰਹਿ ਜਾਣ ਅਤੇ ਇਹ ਛਾਊ ਮਾਊ ਹੋ ਜਾਣ। ਇਸ ਤੋਂ ਬਿਨਾਂ ਘਰ ਦੀ ਜੋ ਕੋਈ ਚੰਗੀ ਚੀਜ਼ ਨਜ਼ਰੀ ਪਵੇ, ਉਹ ਲੈ ਕੇ ਬਾਹਰ-ਬਾਹਰ ਬੈਠੇ ਲੋੜਵੰਦਾਂ ਨੂੰ ਦੇ ਦਿੱਤਾ ਕਰਨ। ਇੱਕ ਦਿਨ ਮਾਤਾ ਜੀ ਨੇ ਬੜੇ ਪ੍ਰੇਮ ਨਾਲ ਇੱਕ ਕੌਲ ਵਿੱਚ ਚੂਰੀ ਕੁੱਟ ਕੇ ਦਿੱਤੀ। ਅਰੇ ਖਾਂਦੇ ਖਾਂਦੇ ਕੌਲ ਲੈ ਕੇ ਬਾਹਰ ਬਾਲਕਾਂ ਵੱਲ ਤੁਰ ਪਏ। ਅਚਨਚੇਤ ਮਾਤਾ ਜੀ ਦੇ ਨਜ਼ਰੀਂ ਪੈ ਗਏ, ਤਦ ਉਹ ਵੀ ਮਗਰੇ ਮਗਰੇ ਤੁਰ ਪਏ, ਮਤਾ ਕਿ ਕੌਲ ਨਾ ਗਵਾ ਦੇਣ। ਪਰ ਜਦੋਂ ਤੀਕ ਮਾਤਾ ਜੀ ਉੱਥੇ ਪਹੁੰਚੇ, ਉਦੋਂ ਤੀਕ ਚੂਰੀ ਛਕ ਕੇ ਕੌਲ ਪਰੇ ਸੁੱਟ ਦਿੱਤਾ ਅਤੇ ਮਾਤਾ ਜੀ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ। ਕੁੱਛੜ ਚੁੱਕ ਕੇ ਆਪਣੇ ਵਿਹੜੇ ਵਿੱਚ ਲਿਆ ਕੇ ਗੋਦੀ ਵਿੱਚ ਬਿਠਾ ਕੇ ਇੱਕ ਹੱਥ ਨਾਲ ਸਤਿਗੁਰੂ ਜੀ ਦੋਵੇਂ ਹੱਥ ਫੜ ਕੇ ਦੂਜੇ ਹੱਥ ਨਾਲ ਕੱਸ ਕੇ ਅਜੇ ਮੂੰਹ 'ਤੇ ਚਪੇੜ ਮਾਰ ਹੀ ਲੱਗੇ ਸਨ, ਤਾਂ ਸਤਿਗੁਰੂ ਜੀ ਨੇ ਸ਼ਰਮੀਲੇ ਨੇਤਰਾਂ ਨਾਲ ਮਾਤਾ ਜੀ ਵੱਲ ਪਿਆਰ ਨਾਲ ਦੇਖਿਆ। ਤਦ ਮਾਤਾ ਜੀ ਉਹਨਾਂ ਦੇ ਉਸ ਵੇਲੇ ਦੇ ਭੋਲੇ ਭਾਲੇ ਸੁੰਦਰ ਸਰੂਪ ਨੂੰ ਦੇਖ ਕੇ ਮੋਹਿਤ ਹੋ ਗਈ ਔਰ ਮਨ ਵਿੱਚ ਕਹਿਣ ਲੱਗੀ ਕਿ ਜਿਸ ਬਾਲਕ ਦਾ ਮੂੰਹ ਨਾਲ ਮੂੰਹ ਲਾਲ ਚਮਕ ਰਿਹਾ ਹੈ, ਲੀਲਾ ਦੁੱਖ ਦੂਰ ਕਰਨ ਵਾਲੀ ਹੈ, ਨੇਤਰ ਕਮਲੀ ਕਮਲ ਨਿਆਈਂ ਹਨ ਅਤੇ ਦੋ ਦੰਦ ਹੋਠਾਂ ਵਿੱਚ ਇਸ ਤਰ੍ਹਾਂ ਸ਼ੋਭਾ ਦੇ ਰਹੇ ਹਨ ਜਿਵੇਂ ਡੱਬੇ ਵਿੱਚ ਮੋਤੀਆਂ ਦੀਆਂ ਗੁੱਲੀਆਂ ਜੁੜੀਆਂ ਹੋਈਆਂ ਸ਼ੋਭਦੀਆਂ ਹਨ। ਵਿਹੜੇ ਵਿੱਚ ਰਿੜ੍ਹਨਾ ਇਸ ਦਾ ਸੁਭਾਗ ਹੈ ਅਤੇ ਦੂਜਿਆਂ ਨੂੰ ਆਪਣੇ ਚਰਨ ਕਮਲਾਂ ਵੱਲ ਖਿੱਚਦਾ ਹੈ। ਐਸੇ ਬਾਲਕ ਨੂੰ ਮੈਂ ਤਾੜਨਾ ਕਰਾਂ। ਅਜੇ ਇਹ ਸੋਚ ਹੀ ਰਹੀ ਸੀ ਕਿ ਅਚਾਚੇਤ ਮਹਿਤਾ ਕਲਿਆਣ ਦਾਸ ਜੀ ਆ ਗਏ। ਸੋ ਮਹਿਤਾ ਕਲਿਆਣ ਦਾਸ ਜੀ ਨੇ ਆ ਕੇ ਕੀ ਕਹਿਣਾ ਕੀਤਾ, ਕਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪ੍ਰੇਮ ਕੀਤਾ, ਉਹ ਸਾਰਾ ਪ੍ਰਸੰਗ ਆਪਾਂ ਅਗਲੇ ਸਮੇਂ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।